ਇਕੱਠੀਆਂ ਕਰ ਲਿਓ ਫੜ ਕੇ। ਕਿਉਂ ਜੀ?
ਲੈ ਲੈ ਇੱਧਰ।
ਨਹੀਂ, ਆਹ ਦੇਖ ਲਿਓ ਪੰਜਾਹ
ਜਿੰਨੀ ਮਰਜ਼ੀ ਦੇ ਦੇ, ਮੈਂ ਇੱਧਰ ਤੇਰੇ ਮੂੰਹ ਖੜਾ ਹੋ ਜਾਂਦਾ ਫਿਰ ਬੈਠ।
ਮੇਰੀ ਮਰਜ਼ੀ ਤੋਂ ਚੱਲਾਂ ਕਿ ਤੇਰੇ ਨਾਲ ਸਲਾਹ ਕਰਕੇ ਚੱਲਾਂ?
मैं तो थाने पहले ही कहता हूँ मेरे हिसाब से।
ਤੇਰਾ ਹਿਸਾਬ ਮੈਨੂੰ ਫਿਰ ਪਰਾਂ ਹੋ ਕੇ ਦੱਸ ਦੇ। ਕਿਉਂ ਜੀ? ਪਹਿਲੀ ਵਾਰ ਆ ਤੂੰ
ਕਾਜੂ ਵਾਲੇ ਬਿਸਕੁਟ, ਜੀਰਾ ਨਮਕੀਨ ਬਿਸਕੁਟ, ਚੈਰੀ ਵਾਲੇ ਬਿਸਕੁਟ,
ਰੋਡ ਦਾ ਇਹ ਫਾਇਦਾ ਨਾ, ਜਦੋਂ ਘੱਟ ਉੱਥੇ ਹੀ ਖੜਾ ਲਾ, ਉੱਥੇ ਹੀ ਵੇਚ
ਤੇ ਸਾਦਾ ਮਿੱਠੇ ਬਿਸਕੁਟ।
ਕਰਕੇ ਪੈਸੇ ਇਕੱਠੇ ਕਰੇ ਨੇ।
ਤੇ ਲਿਜਾਣੀਆਂ ਨਾ 16 ਨਹੀਂ, ਤੈਨੂੰ 14,000 ਦੀਆਂ ਪੱਠਾ ਦੇ ਦੇਗਾ ਕਿਤੇ ਨਾ ਬਾਹਲੀਆਂ ਅਸੀਂ ਵੀ ਨਹੀਂ ਅੱਗੇ ਲਾਈਆਂ ਕਦੇ, ਪਤਾ ਕੀ ਹੈ, ਇਹਨਾਂ ਵਿਚਾਰਿਆਂ ਨੇ ਲੈ ਲਏ।
ਮੈਂ ਤਾਂ ਦੇਖੇ ਨਾ ਤੂੰ ਤੇਥੋਂ ਕਹਿ ਕੇ 400 ਰੁਪਇਆ ਲੈਣਾ, 200 ਰੁਪਇਆ ਨਗਦ।
ਉਹ ਤਾਂ ਕੋਈ ਗੱਲ ਨਹੀਂ, ਦੁੱਧ ਵਰਗਾ ਦੇ ਦਾਂਗੇ।
ਠੀਕ ਹੈ ਗੱਲ? 10,000 ਦੀਆਂ ਉਹ ਅਗਲਾ ਕਹਿੰਦਾ ਮੈਨੂੰ ਦਵਾ, ਕਹਿੰਦਾ ਮੇਰੀ ਤਾਇਆ ਪਹੁੰਚ ਨਹੀਂ ਉੱਤੇ।
ਚਲੋ ਫਿਰ ਠੀਕ।
ਰਾਜਗੜ੍ਹ ਤੋਂ ਆਇਆ ਚੂਰੂ ਕੰਨੀਓ।
ਅਸੀਂ 15,000 ਦੀਆਂ ਵੇਚਣੇ ਸੀ ਬਾਈ ਰਾਜਗੜ੍ਹ ਚੂਰੂ ਕਰਕੇ, ਅਸੀਂ ਮੈਂ ਕਿਹਾ ਚੱਲ ਦੇ ਪਰੇ ਯਾਰ, ਅਸੀਂ ਤਾਂ ਪਹਿਲਾਂ ਹੀ ਬੰਦਾ ਦੇਖ ਕੇ ਕਹਤਾ ਵੀ ਚੱਲ
और देख रहे हो।
ਲੈ ਫੜ ਇੱਕ ਚ ਨਿਬੇੜਤੀ, ਪੂਰੀਆਂ 11 ਦੀਆਂ ਹੋ ਗਈਆਂ। ਰੱਖ ਰੱਖ ਲੈ।
ਨਹੀਂ ਮੈਂ ਤੇਰੀ ਜਮਾ ਮੰਨ ਲੈਂਦਾ।
ਬਾਹਲੇ ਪੈਸੇ ਲੱਗ ਜਾਂਦੇ ਆ।
ਅੱਗਾ ਨਹੀਂ ਰੋਕਦੇ ਹੁੰਦੇ, ਜਿਹੜਾ ਅੱਗਾ ਰੋਕੇ ਨਾ ਫਿਰ ਪਸ਼ੂ ਨਹੀਂ ਵਿਕਦਾ ਹੁੰਦਾ।
ਹਾਂ
ਜੇ ਤੈਨੂੰ ਅਸੀਂ ਹੁਣ ਦੱਸੀਏ ਵੀ ਇਹਨੇ ਲੱਗ ਗਿਆ ਅੱਗਾ ਰੋਕੇ ਤਾਂ ਬਾਈ ਪਸ਼ੂ ਨਹੀਂ ਵਿਕਦਾ ਹੁੰਦਾ, ਹੈਨਾ।
ਹਾਂ ਹਾਂ
ਮੈਂ ਤਾਂ ਪਹਿਲ ਨਹੀਂ ਬਾਹਲੇ ਲੱਗੀ ਜਾਂਦੇ ਆ, ਮੈਂ ਮੰਨੀ ਦਾ ਹੁੰਦਾ ਉਹ ਭਾਵੇਂ ਤੁਸੀਂ ਫਰੀ ਲੈ ਜਾ, ਕੋਈ
ਚਲ 11.5 ਦੀਆਂ ਜੇ ਤੂੰ ਇੰਨੀ ਗੱਲ
ये 11.5 12 में कोई फर्क कोई नहीं, 11.5 में होगी।
ਗੱਲ ਨਹੀਂ ਹੈ, ਕੋਈ ਹੁੰਦੀ ਨਹੀਂ ਭਰਾ ਯਾਰ, ਨਹੀਂ ਹੁੰਦੀ
करो
ਉਰੇ ਤਾਂ ਮੈਂ
ਨਹੀਂ, ਨਹੀਂ ਕੋਈ
करो करो,
ਉੱਤੋਂ ਦੀ ਚੱਕਦਾ ਕੰਮ।
ਗੱਲ ਨਹੀਂ, ਤੂੰ ਫਰੀ ਲੈ ਜਾ। ਪਤਾ ਕੀ ਹੈ, ਹੁਣ ਤੈਨੂੰ ਮੈਂ ਦੱਸ ਦਿੰਦਾ, ਸਾਨੂੰ 13,000 ਰੁਪਏ ਦੇਈ ਜਾਂਦੇ, ਮੈਂ ਤੈਨੂੰ 14 ਦੀ
ਹਾਂ
कोई बात कौन भाई साहब।
13,000 ਦੀਆਂ ਤੇਰੇ ਜਿੱਤ ਮੰਨਦਾ ਤਾਂ ਲੈ ਜਾ, ਨਹੀਂ ਅਸੀਂ ਤੇਰੇ ਤੇ ਖੁਸ਼ ਆ, ਨਾਰਾਜ਼ ਨਹੀਂ ਹੈਗੇ ਅਸੀਂ।
ਹਾਂ,
200 किलोमीटर भाई।
ਨਾ ਨਾ ਭਾਵੇਂ 400 ਕਿਲੋ ਫਿਰ ਅਸੀਂ ਵੀ ਵੇਚਣੇ ਨਾ ਪਸ਼ੂ, ਹੁਣ ਸਾਨੂੰ ਗਾਹਾਂ ਤੋਂ ਨਹੀਂ ਦਿੰਦਾ ਅਗਲਾ ਨਾ।
ਬਈ ਇੱਕੋ ਹੀ ਕਹਤੀ ਹੁਣ ਤੈਨੂੰ।
ਪੂਰੀਆਂ 12 ਦੀਆਂ ਦਿੰਨੇ।
चलो 12 12 बस ही ला दियो तो
ਨਹੀਂ 12 ਦੀਆਂ ਨਹੀਂ, 13 ਤਾਂ ਲੱਗ ਗਿਆ ਰਾਜੂ, ਮੈਂ ਤਾਂ 13 ਦੀਆਂ ਕਹਿ ਤਾਂ ਲੱਗ ਗਿਆ, ਮੈਂ ਤੇਰੇ ਮੂੰਹ ਦੇਈ ਜਾਣਾ, ਮੈਂ ਦਿੰਦਾ ਨਹੀਂ ਸੀ 15 ਤੋਂ ਘੱਟ।
ਉਹ ਵੀ ਦੂਰੋਂ ਆਇਆ ਤੂੰ, ਗਰੀਬ ਬੰਦਾ, ਮੈਂ ਤੈਨੂੰ ਤਾਂ ਦੇਈ ਜਾਂਦੇ ਆ।
ਮੈਂ ਕਿਹਾ ਯਾਰ ਆਪੇ ਰਾਜੂ ਉਹਦਾ ਵੀ ਮਨ ਦੇ ਦੂਗਾ।
ਚੱਕ ਨਵੇੜ, ਗਰੀਬ ਆਦਮੀ, 12.5 ਦੀਆਂ ਹੋ ਗਈਆਂ ਬਸ। ਹਾਂ ਮੇਰੇ ਯਾਰ, ਮੈਂ ਜ਼ਿਆਦੇ ਤੇਰਾ ਵੀ ਨਹੀਂ ਗਰੀਬ ਦਾ ਗਲ ਘੋਟਦਾ।
ਠੀਕ ਆ, ਠੀਕ ਆ, ਠੀਕ ਆ, ਚੱਲ ਕੋਈ ਨਹੀਂ, ਸਹੀ ਮੋੜ ਦੇ,
ਕਿਉਂ ਜੀ? ਹਾਂ ਸਿੱਧੀ ਗੱਲ ਆ, ਪੈਸੇ ਦੇ। ਇਹਨਾਂ ਨੂੰ ਖੋਲੋ, ਲਿਖਾਈ ਕਰਾ ਕੇ ਆਓ।
ਹਾਂ 50 ਦਾ ਨੋਟ ਫੜ ਲਾ ਤੇਰੀ
ਲਿਖਾਈ ਕਰਾ ਜਾਂਦੇ ਜੀ।
ਇੱਕ ਜਣਾ ਮੇਰੇ ਨਾਲ ਚਲੋ, ਇੱਕ ਜਣਾ ਇਹਨਾਂ ਨੂੰ ਉੱਪਰਲੇ ਪਾਸੇ ਲਿਆਓ।
ਸਾਈ ਵਾਲਾ।
ये उरी खड़ी रहे, अपने बात होगी ठीक को नहीं।
ਨਾ ਕੋਈ ਨਹੀਂ, ਖੜੀਆਂ ਜਿੰਨੀਆਂ ਮਰਜ਼ੀ,
ਹਾਂ, ਜਦੋਂ ਮਰਜ਼ੀ ਲਿਖਾ
ਪੈਸੇ ਤਾਂ ਪੇਮੈਂਟ
ਪੇਮੈਂਟ ਦੇ ਦੇ।
ਲਿਓ ਜੀ, ਜਦੋਂ ਮਰਜ਼ੀ ਲਿਖਾ ਲਿਓ।
ਹਾਂ ਤੇਰੀਆਂ
ਐ ਚੋਰ ਥੋੜੀ ਨੇ ਇਹ ਵਿਚਾਰੇ ਲੈ ਕੇ ਜਾਣਗੇ, ਉਹਨੂੰ ਮੈਂ ਜਾਣਦਾ।
ਹਾਂ, ਨਹੀਂ ਨਹੀਂ, ਲਿਖਾ, ਜਦੋਂ ਮਰਜ਼ੀ ਲਿਖਾ ਲਿਓ ਜੀ।
भाई मैं तो जाना कौन थे जानो, सीधी बात है।
ਹਾਂ
ਚੰਗੀਆਂ ਨੇ।
ਬਾਈ ਫਿਰ ਆਪਦੀਆਂ ਘੰਟੇ 'ਚ ਖੋਲ ਲੈ, ਉੱਤੇ ਇੱਕ ਥਾਵੇਂ ਤੰਬੂ ਲੈ ਕੇ ਆਪਣੀਆਂ ਇਕੱਠੀਆਂ ਕਰ।
ਹਾਂ
ये लो 2000 रुपये पकड़ो।
ਓਏ ਬਾਈ, ਸਾਰੇ ਨਿਬੇੜ ਕੇ ਆਪਦੀਆਂ ਖੋਲ, ਬੰਦਾ ਲਵੇ ਬਿਠਾ।
ਹਾਂ
तो दो ही आदमी है सागे चल तो कौन सका सारा।
ਇੱਕ ਜਣਾ ਮੇਰੇ ਨਾਲ ਰਹੋ ਬੱਕਰੀਆਂ ਚਾਰਨ ਤੇ ਲੈਣ ਤੇ।
एक दिन वो रहे कौन जाता, मैं तो मन तो ध्यान कौन वो सागे वो ही है कि नहीं किया।
ਤੂੰ ਬਹਿ ਜਾ ਫਿਰ ਉਰੇ, ਤੂੰ ਬਹਿ ਜਾ ਉਰੇ।
ਤੂੰ ਐਂ ਕਰ, ਇੱਧਰ ਮੇਰੀ ਗੱਲ ਸੁਣ ਧਿਆਨ ਨਾਲ, ਗੱਲ ਸੁਣ, ਤੈਨੂੰ ਰੁਪਈਏ ਦੇ ਦਿਆਂ, ਤੇਰੀਆਂ 2 ਘੰਟੇ ਪੱਠਾਂ ਦੀ ਅਸੀਂ ਰਾਖੀ ਇੱਥੇ ਕਿ 2 ਘੰਟੇ ਨੂੰ ਆਪਦੀਆਂ ਲੈ ਜੀ,
ਬਾਬਾ ਮੇਰੀ ਸੁਣ, ਮੈਂ ਜ਼ਿੰਮੇਵਾਰੀ ਨਹੀਂ ਦਿੰਦਾ। ਮੇਰੇ ਨਾਲ ਠੱਗੀ ਹੋ ਗਈ ਤੀ ਕਿਰਾਂ ਮੁੱਲਾ ਪਰ।
ਹਾਂ, 2 ਘੰਟੇ ਤੇਰੀ ਅੱਖੀ ਰੱਖ ਦਾਂਗੇ।
ਬਾਹਲਾ ਚਿਰ ਅਸੀਂ ਨਹੀਂ ਕਹਿੰਦੇ 2 ਘੰਟੇ। ਕਿਉਂ ਜੀ? ਹਾਂ 2 ਘੰਟੇ ਅਸੀਂ ਉਰੇ।
ਬਾਈ ਨਾ ਤੂੰ ਉਹਦੀ ਪੇਮੈਂਟ ਲੈ, ਪੱਠਾਂ ਦੀ ਲਿਖਾਈ ਕਰਾ ਖਲਾ।
ਹਾਂ ਬੈ ਚੱਲ ਠੀਕ ਆ, ਓਕੇ,
ਇਹ ਕੰਮ ਨਾ ਕਰ, ਆ ਲੈ ਇਹਨੂੰ ਫੜਾ ਆਹ ਥੱਲੇ ਡਿੱਪੇ ਪੈਸੇ ਪਾ ਦੇ ਸਾਈ ਵਾਲੇ 2000।
ਕੋਈ ਚੱਕਰ ਨਹੀਂ, ਠੀਕ ਆ, ਠੀਕ ਆ, ਓਕੇ ਓਕੇ। ਦੋ
ਕਿੰਨੇ ਹੋ ਗਏ?
ਇਹ ਗਿਣੀ ਜਾਂਦਾ, ਮੈਂ ਤਾਂ ਬਾਅਦ ਚ ਗਿਣੂਗਾ।
सही।
ਮੈਂ ਤਾਂ ਯਾਰ ਬਾਈ ਇਹਨਾਂ ਤੋਂ 12 ਹੀ ਮੰਗਿਆ। ਕੋਈ ਗੱਲ ਨਹੀਂ ਫਿਰ, ਮੇਰੇ ਕਿਹੜਾ ਭਰਾ ਭਾਈ ਤੇ ਗੱਡੀ ਲੈ ਕੇ 1500 ਗੱਡੀ ਵਾਲੇ ਨੂੰ ਦਿੱਤਾ, ਚਲੋ ਮੌਜ ਨਾਲ ਫੇਰ ਢਾ ਲਾਂਗੇ।
500 ਹੋਰ।
ਲੈ ਹੁਣ ਖੜਦਾ ਇੱਕ ਮਿੰਟ, ਕਈ ਵਾਰੀ ਵੱਧ ਘੱਟ ਵੀ ਹੋ ਜਾਂਦੇ ਹੁੰਦੇ ਆ।
ਨਾ ਬਾਈ, ਗਿਣ
ਹਾਂ,
ਗਿਣ ਲਾ, ਗਿਣ ਲਾ, ਗਿਣ ਲਾ, ਚੈੱਕ ਕਰ ਲਾ ਤੂੰ।
ਐ ਕਰ, ਇੱਕ ਜਣਾ 200 ਤੇਰਾ ਲੱਗੂ ਪਰਚੀ ਦਾ, 200 ਉਹਦਾ।
12:30 ਆ ਗਿਆ ਹੁਣ।
ਪਰਚੀ ਕਰਾ ਕੇ ਆ ਕੇ ਇਹਨਾਂ ਨੂੰ ਉਰੋਂ ਖੋਲ ਲਈ, ਖੋਲ ਕੇ
ਲੈ।
ਰਾਜੂ, ਤੈਨੂੰ
ਉੱਥੇ ਲਈ ਕਹਾਂ ਪਰਲੀ ਸਾਈਡ ਤੈਨੂੰ ਕੋਈ ਮੈਂ ਕੋਈ ਜਗ੍ਹਾ ਦਵਾਉਣਾ ਕਿਤੇ।
ਕਿੰਨੇ ਦੇ ਗਏ ਬਾਈ?
400 ਹੀ।
100 ਦਾ ਨੋਟ ਦੇ ਦੇ ਤੈਨੂੰ।
ਮੇਰੇ ਤਾਂ ਹਜੇ ਕੁਛ ਨਹੀਂ।
ਹੋਇਆ ਨਹੀਂ ਕੁਛ ਜੀ? ਦੇ ਸੱਤੇ ਫਿਰ
ਨਾ
ਖੁੱਲੇ ਹੈ ਨਹੀਂ ਆਪਣੇ ਕੋਲ,
400 ਖੁੱਲਾ ਦੇ।
ਖੁੱਲਾ ਮੈਂ ਬੋਣੀ ਤੇਥੋਂ ਕਰੀ ਆਪਾਂ ਨੂੰ
ਹੈ ਨਹੀਂ ਮੇਰੇ ਕੋਲ ਖੁੱਲਾ।
ਮੈਂ ਤਾਂ ਫਿਰ ਦੇ, ਮੈਂ ਤਾਂ ਤੈਨੂੰ ਪਹਿਲਾਂ ਹੀ ਕੱਢ
ਤੇਰਾ ਮਾਲ ਵਕਿਆ ਹੈ।
ਖੁੱਲੇ ਹੈ ਖੁੱਲੇ ਹੈ ਨਹੀਂ।
ਕੇ ਦੇ ਤੇ ਜੇ ਬੋਣੀ ਕਰੀਏ ਤਾਂ ਕਿਉਂ ਬਾਈ?
ਖੁੱਲੇ ਹੈਗੇ ਮੁੰਡੇ ਕਿਸੇ ਦੇ
ਮੇਰੇ ਕੋਲ ਹੈਗਾ 100।
ਹੈ? ਤੂੰ ਦੇ ਦੇ ਇਹਨੂੰ 100
ਆ 100 ਦੇ ਦੇ ਫਿਰ ਸਾਨੂੰ, ਆ ਲੈ ਲਓ
100 ਦੇ ਦੇ ਤੇ 500 ਲੈ ਲਓ, ਉਹ ਤਾਂ ਫੜ
ਬਸ।
ਉਹ ਤੋਂ
ਲਿਓ ਤੁਸੀਂ ਆਪਦਾ 100,
ਆ ਬੱਬੂ ਤੋਂ
ਲੈ ਲਓ।
ਚੰਗਾ ਜੀ।
ਲੈ ਲੈ।
ਉਹ ਤੋਂ ਲੈ ਲਿਓ 100 ਤੁਸੀਂ।
ਕੱਤੇ ਦੇ ਨਾਲ ਜਾਵਣੀ
ਖੋਲ ਬਈ, ਤੂੰ ਮੇਰੇ ਨਾਲ ਚੱਲ ਬਾਈ ਨੂੰ ਬੱਕਰੀਆਂ
ਮੈਂ ਲਿਖਾਇਆ ਆਉਣਾ, ਚੱਲ ਬਸ।
ਲਿਖਾ ਆਈ ਬਸ ਇਹਦੇ ਨਾਲ।
ਦਵਾਈ ਡਾਕਟਰ ਸਾਹਿਬ ਨੂੰ।
ਠੀਕ ਹੈ ਜੀ।
ਚੱਲ ਤੁਰ।
ਹਾਂ, ਉਹਨੂੰ ਲੈ ਜਾ ਨਾਲ।
ਹੈ ਉਹ ਬਣਵਾਊ ਤੇਰੇ ਨਾਲ ਜਾਊ, ਨਾਮ ਦੱਸੀ, ਪਿੰਡ ਦੱਸੀ, ਪਰਚੀ ਰੱਖੀ ਸਾਂਭ ਕੇ ਜਿਹੜੀ ਉਹ ਤੈਨੂੰ ਕਟਾ ਕੇ ਦਊ।
ਹੁਣ ਨਾਲ ਐਡਰੈਸ ਬਣਵਾ ਕੇ ਆ ਜਾ।
ਉਹ ਬਣਵਾਇਆ ਨਾ ਮੈਂ।